ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ ਤਾਪ ਹਰ ਲੈ, ਕਰੁਣਾ ਮੈ ਸਭ ਦੁਖ ਹਰੋ। ਹੇ ਸ਼ਰਨ ਜੋਗ ਦਿਆਲੈ, ਦੀਨਾ ਨਾਥ ਦਇਆ ਕਰੋ। ਸਰੀਰ ਸਵਸਤ ਖੀਨ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਸਰੀਰ ਸਵਸਤ ਖੀਨ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਅਸੀਂ ਸਭ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਮਨਾਉਣ ਵਾਸਤੇ ਇਕੱਠੇ ਹੋਏ ਹਾਂ। ਸੋ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਵਿਸਾਖੀ ਐਕਚੁਅਲੀ ਜਿਹੜੀ ਹੈ ਉਹ ਗੁਰੂ ਸਾਹਿਬਾਂ ਨੇ ਜਿਵੇਂ ਅਹ, ਮਹੀਨੇ ਵੀ ਬਣਾਏ ਨੇ, ਤੇ ਵਿਸਾਖ ਦਾ ਮਹੀਨਾ, ਜਦੋਂ ਵਿਸਾਖ ਦਾ ਮਹੀਨਾ ਹੁੰਦਾ ਹੈ ਤੇ ਨਾਲ ਕੀ ਹੁੰਦੀ ਹੈ? ਵਿਸਾਖੀ, ਤੇ ਨਾਲ ਹੀ ਖਾਲਸਾ ਸਾਜਨਾ ਦਿਵਸ। ਖਾਲਸਾ ਸਾਜਨਾ ਦਿਵਸ ਗੁਰੂ ਗੋਬਿੰਦ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਤੀਹ ਮਾਰਚ ਦਾ ਸੀ ਉਦੋਂ ਟਾਈਮ, ਪਰ ਹੁਣ ਅਸੀਂ ਜਿਹੜਾ ਉਹਨੂੰ ਵਿਸਾਖ ਦੇ ਮਹੀਨੇ ਦੇ ਨਾਲ ਹੀ ਜੁਆਇਨ ਕਰ ਲਿਆ ਤੇ ਉਦੋਂ ਹੀ ਮਨਾਉਂਦੇ ਹਾਂ। ਸੋ ਗੁਰੂ ਸਾਹਿਬ ਨੂੰ ਖਾਲਸਾ ਸਾਜਨਾ ਦਿਵਸ ਜਿਹੜਾ ਸੀ ਉਹ ਕਿਉਂ ਮਨਾਉਣਾ ਪਿਆ? ਕਿਉਂਕਿ ਦੇਖੋ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ ਸੀ ਸੋਲਾਂ ਸੌ ਪਚੱਤਰ ਵਿੱਚ, ਤੇ ਗੁਰੂ ਸਾਹਿਬ ਨੇ ਜਦੋਂ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਵਿੱਚ ਪਹੁੰਚੇ ਸੀ, ਤੇ ਗੁਰੂ ਸਾਹਿਬਾਂ ਨੇ ਉਹਨਾਂ ਨੂੰ ਪੁੱਛਿਆ ਕਿ ਉੱਥੇ ਕੋਈ ਐਸਾ ਬੰਦਾ ਨਹੀਂ ਸੀ ਜਿਹਨੇ ਕਿ ਹਾ ਦਾ ਨਾਅਰਾ ਮਾਰਿਆ ਹੋਵੇ। ਤੇ ਸਿੱਖਾਂ ਨੇ ਕਿਹਾ ਕਿ ਬਹੁਤ ਸਾਰੇ ਉੱਥੇ ਲੋਕ ਸੀ, ਪਰ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਸਿੱਖ ਕੌਣ ਸੀ ਤੇ ਕਿਹਨੇ ਨਾਰਾ ਹਾ ਦਾ ਜਿਹੜਾ ਸੀ ਹਾ ਦਾ ਨਾਅਰਾ ਤੇ ਮਾਰਿਆ, ਕਿਉਂਕਿ ਜਿਸ ਤਰ੍ਹਾਂ ਗੁਰੂ ਸਾਹਿਬ ਦਾ ਸਰੀਰ ਉਠਾ ਕੇ ਲੈ ਗਏ ਸੀ ਲੱਖੀ ਸ਼ਾਹ, ਹੈ ਨਾ, ਤੇ ਇਹ ਸਾਰੀ ਪਲੈਨਿੰਗ ਸੀ, ਬਟ ਗੁਰੂ ਸਾਹਿਬ ਸਾਨੂੰ ਤੇ ਪਤਾ ਨਹੀਂ ਲੱਗਾ। ਤੇ ਫਿਰ ਗੁਰੂ ਸਾਹਿਬਾਂ ਨੇ ਆਪਣੇ ਅੰਦਰ ਡਿਟਰਮਿਨ ਕੀਤਾ ਔਰ ਕਿਹਾ ਕਿ ਮੈਂ ਐਸਾ ਸਿੱਖ ਸਜਾਵਾਂਗਾ ਜੋ ਕਿ ਲੱਖਾਂ ਦੀ ਗਿਣਤੀ ਵਿੱਚ ਨਜ਼ਰ ਆਇਆ ਕਰੇਗਾ। ਸੋ ਗੁਰੂ ਸਾਹਿਬਾਂ ਨੇ ਤਕਰੀਬਨ ਚੌਦਾਂ ਸਾਲ ਲਈ ਐਸਾ ਜੋਸ਼ ਭਰ ਦਿੱਤਾ ਆਪਣੇ ਸਿੱਖਾਂ ਦੇ ਅੰਦਰ ਕਿ ਜਦੋਂ ਉਹਨਾਂ ਨੇ ਫਿਰ ਸੀਸ ਮੰਗੇ ਤੇ ਸਿਰ ਆਪਣੇ ਆਪ ਸਿਰ ਸੀਗੇ ਸਿੱਖ ਤਿਆਰ ਹੋ ਕੇ ਤੇ ਅੱਗੇ ਆਏ ਤੇ ਫਿਰ ਸਾਜਨ
ਬੋਲੇ ਸੋ
ਸਤਿ ਸ਼੍ਰੀ ਅਕਾਲ। ਸੋ ਵਾਰੋ ਵਾਰੀ ਕਰਕੇ ਪੰਜ ਸਿੱਖਾਂ ਦੇ ਲਏ, ਬਟ ਪਹਿਲੇ ਤੇ ਜਿਵੇਂ ਕਹਿੰਦੇ ਕਿ ਅੱਸੀ ਲੱਖ ਦਾ ਇਕੱਠ ਸੀ ਉੱਥੇ, ਤੇ ਅੱਸੀ ਲੱਖ ਜਦੋਂ ਗੁਰੂ ਸਾਹਿਬਾਂ ਨੇ ਮੰਗੇ ਸੀਸ, ਤੇ ਕਈ ਤੇ ਉਹੀ ਸਿੱਖ ਡਰ ਗਏ, ਜਿਵੇਂ ਪਹਾੜੀ ਰਾਜੇ ਸੀ, ਉਹਨਾਂ ਨੇ ਕਿਹਾ ਕਿ ਇਹ ਪਤਾ ਨਹੀਂ ਗੁਰੂ ਜੀ ਕਿਹੜਾ ਕੌਤਕ ਵਰਤਾਨ ਲੱਗੇ ਨੇ, ਤੇ ਜਾ ਕੇ ਮਾਤਾ ਗੁਜਰੀ ਜੀ ਨੂੰ ਵੀ ਸ਼ਿਕਾਇਤ ਕੀਤੀ ਕਿ ਸਮਝਾਓ ਕਿ ਇਹ ਕੀ ਕਰਨ ਲੱਗੇ ਨੇ, ਕਿਹੜਾ ਕੌਤਕ ਕਰਨ ਲੱਗੇ ਨੇ ਕਿ ਸਿਰਾਂ ਦੀ ਜਿਹੜੀ ਉਹ ਮੰਗ ਕਰ ਰਹੇ ਨੇ। ਸੋ ਮਾਤਾ ਗੁਜਰੀ ਜੀ ਨੇ ਨੂੰ ਤੇ ਸਭ ਪਤਾ ਹੀ ਸੀ ਕਿ ਕਿਸ ਤਰ੍ਹਾਂ ਉਹ ਤਿਆਰੀ ਕਰ ਰਹੇ ਸੀ, ਕਿਸ ਤਰ੍ਹਾਂ ਆਪਣੇ ਜਿਹੜੇ ਸਿੱਖ ਸੀ ਉਹਨਾਂ ਦੇ ਅੰਦਰ ਉਹ ਜੋਸ਼ ਭਰ ਰਹੇ ਸੀ। ਸੋ ਉਹਨਾਂ ਨੇ ਇਸ ਤਰ੍ਹਾਂ ਫਿਰ ਜਿਹੜੇ ਸੀ ਸਿੱਖਾਂ ਨੂੰ ਤਿਆਰ ਕੀਤਾ ਔਰ ਖਾਲਸਾ ਪੰਥ ਦੀ ਜਿਹੜੀ ਸੀ ਸਾਜਨਾ ਕੀਤੀ। ਸੋ ਖਾਲਸਾ ਅਸੀਂ ਜੇ ਕਹੀਏ ਤੇ ਇੱਕ ਪਿਓਰ ਪਰਸਨ ਜਿਹਦੇ ਅੰਦਰ ਕੋਈ ਵਹਿਮ ਭਰਮ ਨਹੀਂ ਹੁੰਦਾ, ਹੈ ਨਾ। ਸੋ ਕਬੀਰ ਸਾਹਿਬ ਜੀ ਨੇ ਵੀ ਆਪਣੀ ਬਾਣੀ ਵਿੱਚ, ਦੇਖੋ ਕਬੀਰ ਸਾਹਿਬ ਗੁਰੂ ਸਾਹਿਬਾਂ ਦੇ, ਗੁਰੂ ਨਾਨਕ ਸਾਹਿਬ ਤੋਂ ਵੀ ਪਹਿਲੇ ਹੀ ਐਕਚੁਅਲੀ ਇਹ ਜਿਹੜੀ ਪ੍ਰੈਪਰੇਸ਼ਨ ਸੀ ਨਾ, ਉਹ ਤਦ ਤੋਂ ਹੀ ਸ਼ੁਰੂ ਹੋ ਰਹੀ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਆਪਣੇ ਪ੍ਰਚਾਰਕ ਦੌਰੇ ਕੀਤੇ ਸੀਗੇ ਤੇ ਜਗ੍ਹਾ ਜਗ੍ਹਾ ਤੇ ਜਾ ਕੇ ਜਦੋਂ ਉਹਨਾਂ ਨੂੰ ਜਿਹਨਾਂ ਦੀ ਬਾਣੀ, ਜਿਹਨਾਂ ਭਗਤਾਂ ਦੀ, ਜਿਹਨਾਂ ਸਿੱਖਾਂ ਦੀ ਬਾਣੀ ਮਿਲੀ ਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਹੋਣ ਵਾਸਤੇ ਕੇਪੇਬਲ ਹੈ, ਮਤਲਬ ਕਾਬਿਲ ਹੈ, ਉਹਨਾਂ ਨੇ ਉਹ ਸਾਰੀਆਂ ਬਾਣੀਆਂ ਆਪਣੀਆਂ ਇਕੱਠੀਆਂ ਕੀਤੀਆਂ। ਤਾਂ ਹੀ ਤਾਂ ਤੁਸੀਂ ਦੇਖੋ ਅਸੀਂ ਭਗਤਾਂ ਪੰਦਰਾਂ ਭਗਤਾਂ ਦੀਆਂ ਬਾਣੀਆਂ ਦੇ ਦਰਸ਼ਨ ਕਰਦੇ ਹਾਂ ਇਹਦੇ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ। ਸੋ ਜਿਹੜੀ ਪ੍ਰੈਪਰੇਸ਼ਨ ਸੀ ਇਹ ਤੇ ਸ਼ੁਰੂ ਤੋਂ ਹੀ ਸ਼ੁਰੂ ਹੋ ਰਹੀ ਸੀ, ਬਟ ਜਿਹੜੀ ਅੰਤ ਕੀਤਾ ਜਾਂ ਕਹਿ ਲਓ ਜਦੋਂ ਉਹਨਾਂ ਨੇ ਖਾਲਸਾ ਪੰਥ ਸਜਾ ਦਿੱਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਇਹ ਇੱਕ ਸਾਡੇ ਲਈ ਨਿਵੇਕਲਾ ਹੋ ਗਿਆ ਕਿ ਹੁਣ ਜਿਹੜਾ ਸਿੱਖ ਹੈ ਉਹ ਹਜ਼ਾਰਾਂ ਵਿੱਚ, ਲੱਖਾਂ ਦੀ ਵਿੱਚ ਵੀ ਖੜਾ ਜਿਹੜਾ ਉਹ ਸਾਨੂੰ ਨਜ਼ਰ ਆਏਗਾ। ਸੋ ਕਬੀਰ ਸਾਹਿਬ ਨੇ ਵੀ ਉਦੋਂ ਕਿਹਾ ਸੀ, ਖਾਲਸਾ ਉਹ ਹੈ ਜਿਸ ਦੇ ਮਨ ਵਿੱਚ ਜਿਹੜਾ ਕੋਈ ਭਰਮ ਨਹੀਂ ਹੁੰਦਾ। ਕਹਿ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਹ ਜਾਣੇ। ਮਤਲਬ ਉਹਦੇ ਅੰਦਰ ਪ੍ਰੇਮਾ ਭਗਤੀ ਹੋਵੇ। ਜਿਵੇਂ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਵਈਆਂ ਵਿੱਚ ਆਉਂਦਾ ਨਾ, ਜਿਨ ਪ੍ਰੇਮ ਕੀਓ ਤੇ ਹੈ ਨਾ। ਸੋ ਇਸ ਤਰ੍ਹਾਂ ਜਿਹਦੇ ਅੰਦਰ ਪ੍ਰੇਮ ਹੈ ਉਹ ਖਾਲਸਾ ਹੈ, ਜਿਹਦੇ ਅੰਦਰ ਕੋਈ ਭਰਮ ਨਹੀਂ ਹੈ ਉਹ ਖਾਲਸਾ ਹੈ। ਇਹ ਨਹੀਂ ਹੈ ਜਿਵੇਂ ਅਸੀਂ ਕਹੀਏ ਕਿ ਇੱਕ ਸਰਦਾਰ ਹੀ ਖਾਲਸਾ ਹੈ, ਸਿੰਘ ਹੀ ਖਾਲਸਾ, ਨੋ। ਜਿਹੜਾ ਜਿਹੜਾ ਵੀ ਕੋਈ ਪਰਸਨ ਜਿਹਦੇ ਅੰਦਰ ਕੋਈ ਭੈ ਨਹੀਂ, ਕੋਈ ਡਰ ਨਹੀਂ, ਕੋਈ ਭਰਮ ਨਹੀਂ, ਉਹ ਹੀ ਖਾਲਸਾ ਹੈ। ਸੋ ਗੁਰੂ ਸਾਹਿਬਾਂ ਨੇ ਸਾਡੇ ਉੱਤੇ ਇੰਨੀ ਮਿਹਰ ਕਰਕੇ ਆਪਣਾ ਸਾਰਾ ਸਰਬੰਸ ਵਾਰ ਕੇ ਸਾਡੇ ਲਈ ਸਭ ਕੁਝ ਹੈ ਕੀਤਾ। ਸੋ ਅਸੀਂ ਉਹਨਾਂ ਦੇ ਰਿਣੀ ਹਾਂ ਔਰ ਇਸ ਰਿਣ ਨੂੰ ਅਸੀਂ ਕਿਵੇਂ ਉਤਾਰਨਾ, ਜਿਵੇਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਪੁਰਬ ਆ ਰਿਹਾ ਨਾ, ਸੋ ਅਸੀਂ ਸਾਰੇ ਕੋਸ਼ਿਸ਼ ਕਰੀਏ ਕਿ ਇੱਕ ਇੱਕ ਸਹਿਜ ਪਾਠ ਸਭ ਆਪਣੇ ਆਪ ਕਰੀਏ, ਸਾਰੇ ਜਣੇ, ਹੈ ਨਾ। ਜਿਹਨੂੰ ਪੰਜਾਬੀ ਆਉਂਦੀ ਹੈ ਉਹ ਪੰਜਾਬੀ 'ਚ ਕਰੇ, ਜੇ ਨਹੀਂ ਆਂਦੀ ਤਾਂ ਕੋਸ਼ਿਸ਼ ਕਰੇ ਸਿੱਖੇ, ਕਿਉਂਕਿ ਪੰਜਾਬੀ ਵਿੱਚ ਜੋ ਐਕਚੁਅਲੀ ਗੁਰੂ ਸਾਹਿਬ ਕਹਿਣਾ ਚਾਹੁੰਦੇ ਨਾ, ਉਹ ਸਾਨੂੰ ਸਮਝ ਆਉਂਦਾ ਹੈ। ਜੇ ਹਿੰਦੀ 'ਚ ਪੜ੍ਹਦੇ ਹਾਂ ਤੇ ਕਈ ਕਈ ਗਲਤੀਆਂ, ਬਟ ਫਿਰ ਵੀ ਜਿਨ੍ਹਾਂ ਨੂੰ ਹਾਲੀ ਨਹੀਂ ਆਉਂਦੀ ਉਹ ਹਿੰਦੀ ਤੋਂ ਵੀ ਕਰ ਸਕਦੇ ਨੇ। ਸੋ ਸੈਂਚੀਆਂ ਦੀ ਸੇਵਾ ਦਾਸ ਕੋਲ ਹੈ, ਸੋ ਫ੍ਰੀ ਸੈਂਚੀਆਂ ਮਿਲਣਗੀਆਂ, ਚਾਹੇ ਤੁਸੀਂ ਹਿੰਦੀ ਦੀਆਂ ਦੋ ਪਾਰਟ ਵਿੱਚ, ਚਾਹੇ ਪੰਜਾਬੀ ਦੀਆਂ ਦੋ ਪਾਰਟ ਵਿੱਚ, ਚਾਰ ਪਾਰਟ ਵਿੱਚ, ਤੇ ਜੇ ਕਿਸੇ ਨੂੰ ਚਾਹੀਦਾ ਹੈ ਕਿ ਦਸ ਪਾਰਟ ਦਰਪਣ ਜਿਹੜਾ ਡਿਟੇਲ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਆਪਣੇ ਮਨ ਵਿੱਚ ਵਸਾਉਣਾ ਚਾਹੁੰਦਾ ਐਕਚੁਅਲੀ ਕਿ ਗੁਰੂ ਸਾਹਿਬ ਨੇ ਕਿਹਾ ਕੀ ਸੀ, ਤੇ ਇਹੀ ਅਸੀਂ ਇੱਕ ਸ਼ਰਧਾਂਜਲੀ ਗੁਰੂ ਸਾਹਿਬਾਂ ਨੂੰ ਭੇਟ ਕਰ ਸਕਦੇ ਹਾਂ ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਆ, ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਸੋ ਸਾਰੇ ਜਣੇ ਹੱਥ ਖੜਾ ਕਰਕੇ ਇੱਕ ਵਾਰੀ ਪਰਮਾਨ ਦਿਓ ਕਿ ਅਸੀਂ ਸਾਰੇ ਜਣੇ ਸਹਿਜ ਪਾਠ ਕਰਾਂਗੇ। ਸਾਰੇ ਜਣੇ, ਮੈਂ ਪਹਿਲੇ ਆਪ ਨਹੀਂ ਕਰਨਾ, ਸਾਰੇ ਜਣੇ ਪ੍ਰੋਮਿਸ ਕਰੋ ਕਿ ਅਸੀਂ ਜ਼ਰੂਰ ਇੱਕ ਇੱਕ ਪਾਠ ਕਰਾਂਗੇ। ਸੋ ਜਿਨ੍ਹਾਂ ਦੇ ਨਹੀਂ ਵੀ ਹੋਏ, ਮੈਂ ਤੇ ਕੋਸ਼ਿਸ਼ ਕਰਾਂਗੀ ਔਰ ਮਹਾਰਾਜ ਅੱਗੇ ਅਰਦਾਸ ਕਿ ਉਹਨਾਂ ਨੂੰ ਵੀ ਗੁਰੂ ਸਾਹਿਬ ਜਿਹੜੇ ਨੇ ਉਹ ਹਿੰਮਤ ਬਖਸ਼ਣ ਕਿ ਉਹ ਵੀ ਸਾਰੇ ਜਣੇ ਗੁਰੂ ਸਾਹਿਬਾਂ ਨੂੰ ਸਹਿਜ ਪਾਠ ਦੀ ਇੱਕ ਇੱਕ ਸੇਵਾ ਜ਼ਰੂਰ ਦੇਣ। ਗੁਰੂ ਸਾਹਿਬਾਂ ਨੇ ਦੇਖੋ ਸਾਡੇ ਲਈ ਸ਼ਹੀਦੀ ਦਿੱਤੀ, ਪੂਰਾ ਸਰਬੰਸ ਵਾਰ ਤੇ ਕੀ ਅਸੀਂ ਇੱਕ ਸਹਿਜ ਪਾਠ ਨਹੀਂ ਕਰ ਸਕਦੇ, ਹੈ ਨਾ? ਸੋ ਇਹ ਸ਼ਤਾਬਦੀਆਂ ਵੀ ਜਿਹੜੀਆਂ ਨਾ ਕਿਸੇ ਕਿਸੇ ਦੇ ਕਰਮਾਂ ਵਿੱਚ ਆਉਂਦੀਆਂ ਨੇ, ਹੈ ਨਾ? ਅਸੀਂ ਤਾਂ ਨਹੀਂ ਹੋਵਾਂਗੇ ਹੁਣ ਜਦੋਂ ਚਾਰ ਸੌ ਸਾਲ ਹੋਏਗੀ, ਬਟ ਅਸੀਂ ਇਹ ਤੇ ਕਹਿ ਸਕਾਂਗੇ ਅਸੀਂ ਗੁਰੂ ਸਾਹਿਬਾਂ ਲਈ ਕੁਝ ਕੀਤਾ, ਹੈ ਨਾ? ਸੋ ਮੇਰੀ ਸਭ ਦੇ ਅੱਗੇ ਫਿਰ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਗੁਰਦੁਆਰਾ ਮੁਖਰਜੀ ਪਾਰਕ ਵਿਖੇ ਅਸੀਂ ਬਾਰਾਂ ਵਜੇ ਦੇ ਆਸ-ਪਾਸ ਸਹਿਜ ਪਾਠ ਦੀ ਆਰੰਭਤਾ ਕਰ ਰਹੇ ਹਾਂ। ਜਿਨ੍ਹਾਂ ਨੇ ਉੱਥੇ ਪਹੁੰਚਣਾ ਹੋਵੇ ਉੱਥੇ ਪਹੁੰਚੋ, ਤਾਂ ਕਿ ਸਹਿਜ ਪਾਠ ਦੀ ਸੰਗਤੀ ਰੂਪ ਵਿੱਚ ਜਿਹੜੀ ਆ ਉਹ ਸ਼ੁਰੂਆਤ ਹੋ ਜਾਏ। ਤੇ ਫਿਰ ਅਸੀਂ ਪੱਚੀ ਨਵੰਬਰ ਲਾਸਟ ਹੈ, ਵੈਸੇ ਕੋਈ ਭਰਮ ਨਹੀਂ ਹੈ, ਹੈ ਨਾ? ਜਿਹਦੇ ਕੋਲ ਪੱਚੀ ਨਵੰਬਰ ਤੱਕ ਹੋ ਜਾਂਦਾ ਹੈ ਬਹੁਤ ਅੱਛੀ ਗੱਲ ਹੈ, ਨਹੀਂ ਹੁੰਦਾ ਤੇ ਅੱਗੇ ਅਸੀਂ ਤਾਂ ਗੁਰੂ ਸਾਹਿਬਾਂ ਦੇ ਅੱਗੇ ਅਰਦਾਸ ਕਰ ਦਿੱਤੀ ਕਿ ਮਹਾਰਾਜ ਜੀ ਤੁਹਾਨੂੰ ਸਮਰਪਿਤ ਆ ਪਾਠ। ਸੋ ਮੈਂ ਤੇ ਕਹਾਂਗੀ ਕੱਲ੍ਹ ਆਓ ਜ਼ਰੂਰ, ਸਾਰੇ ਜਣੇ ਉੱਥੇ ਪਹੁੰਚੋ, ਜਿਨ੍ਹਾਂ ਜਿਨ੍ਹਾਂ ਨੇ ਹਾਲੀ ਨਹੀਂ ਰੱਖਿਆ, ਕਈਆਂ ਨੇ ਤਾਂ ਰੱਖ ਵੀ ਲਿਆ ਹੋਣੇ ਹੈ ਨਾ, ਤੇ ਜਿਹੜੇ ਸਾਡੇ ਵਰਗੇ ਮੇਰੇ ਵਰਗੇ ਕਹਿ ਲਓ ਲੇਟ ਨੇ ਜਿਵੇਂ, ਉਹ ਸਾਰੇ ਅਸੀਂ ਕੱਲ੍ਹ ਪਹੁੰਚੀਏ ਔਰ ਉੱਥੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਪਾਠ ਦੀ। ਠੀਕ ਹੈ ਜੀ। ਸੋ ਇੱਕ ਸ਼ਬਦ ਦੀ ਹਾਜ਼ਰੀ। ਗੋਬਿੰਦ ਮਾਰਗ ਸੁਹਾਵਾ ਚਰਨਾ, ਗੋਬਿੰਦ ਮਾਰਗ ਸੁਹਾਵਾ, ਆਨ ਮਾਰਗ ਜੇਤਾ ਕਿਛ ਧਾਈਐ ਤੇ ਤੋਹੀ ਦੁਖ ਹਾਵਾ, ਤੇ ਤੋਹੀ ਦੁਖ ਸੋ ਇਹਦਾ ਕੀ ਮਤਲਬ ਹੈ ਕਿ ਅਸੀਂ ਅੰਮ੍ਰਿਤ ਛਕਣਾ ਹੈ, ਹੈ ਨਾ ਜੀ? ਗੁਰੂ ਦਾ ਮਾਰਗ, ਗੁਰੂ ਗੋਬਿੰਦ ਸਿੰਘ ਦਾ ਕਿਹੜਾ ਮਾਰਗ ਹੈ? ਅੰਮ੍ਰਿਤ ਛਕੋ, ਸਿੰਘ ਸਜੋ ਤੇ ਖਾਲਸੇ ਬਣ ਜਾਓ, ਹੈ ਨਾ? ਸੋ ਸਭ ਦੇ ਅੱਗੇ ਇਹੀ ਬੇਨਤੀ ਹੈ ਕਿ ਜਿਨ੍ਹਾਂ ਨੇ ਹਾਲੀ ਤੱਕ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਤੇ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਨਾਉ ਬੁਰਾ। ਸੋ ਸਭ ਨੇ ਅੰਮ੍ਰਿਤ ਛਕੋ, ਗੁਰੂ ਸਾਹਿਬਾਂ ਦੇ ਲੜ ਲੱਗੋ, ਗੁਰੂ ਬਾਣੀ ਪੜੋ ਔਰ ਉਹਦੇ ਅਨੁਸਾਰ ਹੀ ਆਪਣਾ ਜੀਵਨ ਬਣਾ ਕੇ ਜੀਵਨ ਵਿੱਚ ਤਰੱਕੀਆਂ ਕਰੋ। ਦੇਖੋ, ਅਸੀਂ ਕੋਈ ਬਿਜ਼ਨਸ ਕਰਦੇ ਹਾਂ ਤੇ ਅਸੀਂ ਲਾਭ ਵੱਲ ਚੱਲਦੇ ਹਾਂ ਨਾ ਕਿ ਇਹ ਸਾਡਾ ਜਿਹੜਾ ਸਪਿਰਚੁਅਲ ਜਾਂ ਲਾਭ ਹੋਣਾ ਚਾਹੀਦਾ, ਉਹ ਤਾਂ ਹੀ ਹੋਏਗਾ ਜੇ ਅਸੀਂ ਸਹਿਜ ਪਾਠ ਕਰਾਂਗੇ, ਅੰਮ੍ਰਿਤ ਛਕਾਂਗੇ ਔਰ ਗੁਰੂ ਦੀਆਂ ਦੱਸੀਆਂ ਹੋਈਆਂ ਸਿੱਖਿਆਵਾਂ ਦੇ ਉੱਪਰ ਚੱਲਾਂਗੇ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਦੂਜਾ ਅੰਮ੍ਰਿਤ ਨਾਹੀ, ਦੂਜਾ ਅੰਮ੍ਰਿਤ ਨਾਹੀ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਵਡਿਆਈ ਤੇਰੇ ਨਾਮ ਕੀ, ਤੇਰੇ ਨਾਮ ਕੀ। ਤਿਨ ਵਡਿਆਈ ਤੇਰੇ ਨਾਮ ਕੀ, ਤੇਰੇ ਨਾਮ ਕੀ, ਤੇਰੇ ਨਾਮ ਕੀ। ਤੇਰੇ ਤੇ ਮਨ ਮਾਹੇ, ਤੇਰੇ ਤੇ ਮਨ ਮਾਹੇ, ਤੇਰੇ ਤੇ ਮਨ ਮਾਹੇ। ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ।
ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹਿ, ਅੰਮ੍ਰਿਤ ਨਾਹਿ, ਦੂਜਾ ਅੰਮ੍ਰਿਤ ਨਾਹਿ, ਅੰਮ੍ਰਿਤ ਨਾਹਿ। ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਮਨ ਮਾਹੈ, ਨਾਨਕ ਅੰਮ੍ਰਿਤ ਮਨ ਮਾਹੈ, ਨਾਨਕ ਅੰਮ੍ਰਿਤ ਮਨ ਮਾਹੈ, ਨਾਨਕ ਅੰਮ੍ਰਿਤ ਮਨ ਮਾਹੈ, ਪਾਈਐ ਗੁਰ ਪ੍ਰਸਾਦ, ਪਾਈਐ ਗੁਰ ਪ੍ਰਸਾਦ। ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਮਨ ਮਾਹੇ, ਨਾਨਕ ਅੰਮ੍ਰਿਤ ਮਨ ਮਾਹੇ, ਪਾਈਐ ਗੁਰ ਪ੍ਰਸਾਦ, ਪਾਈਐ ਗੁਰ ਪ੍ਰਸਾਦ। ਦੇਖੋ, ਇਹ ਨਾ ਸ਼ਲੋਕ ਹੈਗਾ ਗੁਰੂ ਅੰਗਦ ਸਾਹਿਬ ਜੀ ਦਾ। ਸੋ ਅੰਮ੍ਰਿਤ ਸਾਡੇ ਅੰਦਰ ਹੀ ਹੈ, ਪਰ ਉਹਨੂੰ ਅਸੀਂ ਕਿਵੇਂ ਬਾਹਰ ਉਜਾਗਰ ਕਰਨਾ ਹੈ ਜਦੋਂ ਅਸੀਂ ਅੰਮ੍ਰਿਤ ਬਾਹਰੋਂ ਲਵਾਂਗੇ? ਉਹ ਕਿਸ ਤਰ੍ਹਾਂ? ਜਿਸ ਤਰ੍ਹਾਂ ਇੱਕ ਸਬਮਰਸੀਬਲ ਅੱਜ ਕੱਲ੍ਹ ਤੇ ਲਾਗੇ, ਪਹਿਲੇ ਹੈਂਡ ਪੰਪ ਹੁੰਦੇ ਸੀ, ਹੁੰਦੇ ਸੀ ਨਾ, ਤੇ ਜਦੋਂ ਪਾਣੀ ਉਤਰ ਜਾਂਦਾ ਸੀ ਤੇ ਅਸੀਂ ਕੀ ਕਰਦੇ ਸੀ? ਉੱਪਰ ਪਾਣੀ ਪਾਉਂਦੇ ਸੀ। ਪਾਣੀ ਪਾ ਕੇ ਫਿਰ ਗੇੜਦੇ ਸੀ ਤੇ ਫਿਰ ਪਾਣੀ ਆਪਣੇ ਆਪ ਆ ਜਾਂਦਾ। ਸੋ ਇਹੀ ਅੰਮ੍ਰਿਤ ਵੀ ਹੈ। ਅੰਮ੍ਰਿਤ ਸਾਡੇ ਅੰਦਰ ਗੁਰੂ ਨੇ ਸਾਡੇ ਅੰਦਰ ਪਾ ਕੇ ਭੇਜਿਆ ਹੁੰਦਾ ਹੈ। ਹੁਣ ਅਸੀਂ ਉਸ ਅੰਮ੍ਰਿਤ ਨੂੰ ਕਿਵੇਂ ਲੈਣਾ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਬਾਹਰੋਂ ਅੰਮ੍ਰਿਤ ਛਕ ਕੇ ਅਸੀਂ ਉਸ ਜਿਹੜਾ ਸਾਡੇ ਅੰਦਰ ਅੰਮ੍ਰਿਤ ਹੈ ਉਹਨੂੰ ਅਸੀਂ ਉਜਾਗਰ ਕਰਨਾ ਹੈ, ਤਾਂ ਕਿ ਸਾਡੇ ਅੰਦਰ ਜਿਹੜੀ ਬਾਣੀ ਹੈ ਉਹ ਵਸ ਜਾਏ। ਅਸਲ 'ਚ ਜਿਹੜਾ ਅੰਮ੍ਰਿਤ ਹੈ, ਕੀ ਦੱਸਦੇ ਨੇ ਜਦੋਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ, ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਹੈ ਨਾ, ਉਹ ਕੀ ਹੈ?
ਸਾਡੇ ਅੰਦਰ ਹੈ ਸਭ ਕੁਝ, ਬਟ ਉਹਨੂੰ ਅਸੀਂ ਉਜਾਗਰ ਕਰਨਾ ਹੈ। ਬਾਣੀ ਪੜ੍ਹ ਪੜ੍ਹ ਕੇ ਬਾਣੀ ਦੇ ਜਿਹੜੇ ਵੀ ਉਪਦੇਸ਼ ਨੇ, ਗੁਰੂ ਸਾਹਿਬਾਂ ਨੇ ਜੋ ਸਾਨੂੰ ਉਪਦੇਸ਼ ਦੱਸੇ ਨੇ, ਬਾਣੀ ਵਿੱਚ ਜੋ ਜੋ ਉਹਨਾਂ ਨੇ ਦੱਸਿਆ ਹੈ, ਉਹਨੂੰ ਅਸੀਂ ਆਪਣੇ ਜੀਵਨ ਵਿੱਚ ਢਾਲਣਾ ਹੈ। ਸਿਰਫ ਬਾਣੀ ਪੜ੍ਹਨਾ ਹੀ ਨਹੀਂ ਹੈ, ਬਾਣੀ ਨੂੰ ਵਿਚਾਰ ਕੇ ਉਹਦੇ ਅਨੁਸਾਰ ਹੀ ਅਸੀਂ ਆਪਣਾ ਜੀਵਨ ਜਿਹੜਾ ਉਹਨੂੰ ਬਣਾਉਣਾ ਹੈ। ਜੀਵਨ ਬਣੇਗਾ, ਸਾਡੀ ਜੀਵਨ ਜਾਚ ਗੁਰਬਾਣੀ ਵਰਗੀ ਬਣ ਜਾਏਗੀ ਤੇ ਤਾਂ ਹੀ ਜਿਹੜਾ ਸਾਡਾ ਪੜ੍ਹਿਆ ਹੈ ਉਹ ਸਫਲ ਹੈ। ਸੋ ਸਾਰੇ ਅਸੀਂ ਇੱਕ ਉਹੀ ਪ੍ਰਣ ਕਰੀਏ ਫਿਰ ਕਿ ਜਿਨ੍ਹਾਂ ਨੇ ਹਾਲੀ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕਾਂਗੇ ਤੇ ਗੁਰੂ ਵਾਲੇ ਅਸੀਂ ਬਣਾਂਗੇ। ਸੋ ਨਾਨਕ ਅੰਮ੍ਰਿਤ ਮਨ ਮਾਣੇ, ਨਾਨਕ ਅੰਮ੍ਰਿਤ ਮਨ ਮਾਣੇ, ਪਾਰ ਗੁਰ ਪ੍ਰਸਾਦ, ਪਾਰ ਗੁਰ ਪ੍ਰਸਾਦ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਤਿਨੀ ਪੀਤਾ ਰੰਗ ਸਿਉ, ਤਿਨੀ ਪੀਤਾ ਰੰਗ ਸਿਉ, ਤਿਨੀ ਪੀਤਾ ਰੰਗ ਸਿਉ, ਤਿਨੀ ਪੀਤਾ ਰੰਗ ਸਿਉ, ਜਿਨ ਕੋ ਲਿਖਿਆ ਆਦ, ਜਿਨ ਕੋ ਲਿਖਿਆ ਆਦ, ਜਿਨ ਕੋ ਲਿਖਿਆ ਆਦ, ਜਿਨ ਕੋ ਲਿਖਿਆ ਆਦ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਦੂਜਾ ਅੰਮ੍ਰਿਤ ਨਾਹਿ, ਦੂਜਾ ਅੰਮ੍ਰਿਤ ਨਾਹਿ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ, ਅੰਮ੍ਰਿਤ ਏਕ ਹੈ। ਵਾਹਿਗੁਰੂ ਜੀ।
ਸੋ ਨਿਹਾਲ। ਇਹ ਸਨ ਮੁਖਰਜੀ ਪਾਰਕ ਬੀਬੀ ਪਰਮਜੀਤ ਕੌਰ ਜੀ ਦਾ।